ਜੀ ਬਾਈ ਸਾਰਿਆਂ ਨੂੰ, welcome back to my YouTube channel ਜੀ। ਉਮੀਦ ਕਰਦਾ ਠੀਕ ਠਾਕ ਹੋਵੋਗੇ। ਅੱਜ ਬਾਈ ਦਾ ਨਵਾਂ ਵਲੌਗ ਸਟਾਰਟ ਕਰਦੇ ਹਾਂ। ਫਿਲਹਾਲ ਅੱਜ ਵੀਹ ਤਰੀਕ ਸੀ ਤੇ ਵੀਹ ਤਰੀਕ ਦਾ ਵਲੌਗ ਆ ਇਹ। ਕਬੂਤਰਾਂ ਦੀਆਂ ਜੋੜੀਆਂ ਜੋੜੀਆਂ ਲਵਾਉਣੇ ਆ ਮਿੱਤਰੋ। ਉਹ ਆਂਡਿਆਂ ਚੋਂ ਬੱਚੇ ਤਾਂ ਨਹੀਂ ਨਿਕਲਦੇ, ਨਾ ਹੀ ਨਿਕਲੇ। ਆਂਡੇ ਹੋ ਗਏ ਮਿੱਤਰੋ ਖਰਾਬ ਤੇ ਆਂਡਿਆਂ ਨੂੰ ਦਈਏ ਸੱਟ। ਤੇ ਆ ਖੱਟੀਆਂ ਅੱਖਾਂ ਵਾਲੇ ਕਬੂਤਰ ਤੇ ਮਤਲਬ ਪਈਆਂ ਅੱਜ ਕਿਸੇ ਕਬੂਤਰ ਤੋਂ, ਜਿਵੇਂ ਇਹਦੇ ਵਾਲ ਜੇ ਖੜੇ ਆ, ਸਾਹਮਣੇ ਖੜਾ ਜਿਹੜਾ ਆਹਾ, ਇਹਦੇ ਕਿਸੇ ਕਬੂਤਰ ਨੇ ਲਾਈ ਹੋਣੀ ਤਾਉਣੀ। ਇਹਦੀ ਅਕਲ ਟਿਕਾਣੇ ਆਊਗੀ ਹੁਣ, ਇਹਦੀ ਅਕਲ ਟਿਕਾਣੇ ਆਉਣੀ। ਠੀਕ ਆ ਚੋਬਰੋ। ਤੇ ਬਾਕੀ ਉਹ ਰੱਤੇ ਦੇ ਪਿੱਛੇ ਜਿਹੜੀ ਕਬੂਤਰੀ ਖੜੀ, ਕਬੂਤਰ ਖੜਾ ਨਾ ਹੁੰਦਾ, ਕੋਈ ਪਤਾ ਜਾਂ ਨਹੀਂ ਲੱਗਦਾ ਕਬੂਤਰ ਆ ਕਬੂਤਰੀ ਉਹ। ਕਬੂਤਰ ਤੇ ਹੁਣ ਆ ਗਿਆ ਆਪਣੇ ਕੋਲ ਕੈਮਰਾਮੈਨ, ਤੇ ਹੁਣ ਦੱਸਦੇ ਆ ਵੀ ਕਿਹੜੇ ਕਬੂਤਰ ਦੀ ਕਿਹੜੇ ਕਬੂਤਰੀ ਨਾਲ ਜੋੜੀ ਲਵਾਉਣੀ ਆ। ਬਾਹਰ ਕੱਢ ਲਿਆਵਾਂ ਕਬੂਤਰੀ, ਫਿਰ ਪਿੰਜਰੇ 'ਚ ਛੱਡ ਕੇ ਵੀ ਵਿਖਾ ਦਾਂਗੇ। ਦੋ ਜੋੜੀਆਂ ਲਾਵਾਂਗੇ ਕਿਰਾ, ਠੀਕ ਆ ਚੋਬਰੋ। ਟ੍ਰੇਨ 'ਚ ਲਾਵਾਂਗੇ, ਉਹ ਇੱਕ ਇੱਕ ਕਰਕੇ ਜੋੜੀ ਲਾਵਾਂਗੇ। ਇੱਕ ਨਾ ਤੁਹਾਨੂੰ ਕਬੂਤਰ ਵਿਖਾ ਦੇਗੇ। ਤੇ ਆ ਪਹਿਲੀ ਜੋੜੀ ਆਪਣੀ ਜਿਹੜੀ ਲਵਾਉਣੀ ਹੈ ਜੀ, ਆ ਖੱਟੀਆਂ ਦੀ ਕਬੂਤਰੀ ਆ, ਠੀਕ ਆ ਚੋਬਰੋ। ਸਰ ਕੀਤੀ ਵੀ ਆ, ਪੂਛ ਕੱਟੀ ਵੀ ਸੀ ਇਹਦੀ ਪਿੱਛੋਂ, ਸਰ ਹੋਈ ਜਾਂਦੀ ਆ ਜੇ। ਤੇ ਆਹ ਕਬੂਤਰ ਆ ਜੀ, ਕਲਸਰਾ ਕਬੂਤਰ ਚਿੱਟੀਆਂ ਦਾ। ਕਬੂਤਰ ਤਾਂ ਦੱਸਿਓ ਕਿਵੇਂ ਆ, ਠੀਕ ਆ ਚੋਬਰੋ। ਕਬੂਤਰ ਦਾ ਤਾਂ ਪਤਾ ਲੱਗਦਾ ਹੋਣਾ। ਤੇ ਕਬੂਤਰੀ ਛੋਟੀ ਆ ਹਜੇ, ਠੀਕ ਆ ਚੋਬਰੋ, ਸਾਈਜ਼ ਚ ਛੋਟੀ ਆ, ਊਂ ਤਾਂ ਬਣ ਗਈ ਕਬੂਤਰੀ ਇਹ। ਇਹਨਾਂ ਦੀ ਜੋੜੀ ਲਵਾਵਾਂਗੇ ਤੇ ਪਿੰਜਰੇ 'ਚ ਛੱਡ ਕੇ ਵਿਖਾਉਣੇ ਆ ਉੱਤੇ ਆਪਾਂ ਚੋਬਰੋ। ਤੇ ਆ ਹੁਣ ਆਪਾਂ ਪਿੰਜਰੇ 'ਚ ਛੱਡ ਕੇ ਵਿਖਾ ਦੇ ਕੱਲਾ ਕੱਲਾ ਕਬੂਤਰ, ਕਬੂਤਰ ਕਬੂਤਰੀ ਮਤਲਬ, ਠੀਕ ਹੈ। ਜੋੜੀ ਇੱਕ ਇੱਕ ਆਹ ਜੋੜੀ ਲਾਉਣੀ ਹੈ ਜੀ, ਖੱਟੀਆਂ ਦੀ ਕਬੂਤਰੀ ਹੈ ਤੇ ਚਿੱਟੀਆਂ ਦਾ ਕਬੂਤਰ ਹੈ ਜੀ। ਤੇ ਸੋ ਚੋਬਰੋ ਕਿਵੇਂ ਦੀ ਜੋੜੀ ਹੈ ਇਹ, ਠੀਕ ਹੈ। ਤੇ ਇਹਨਾਂ ਨੂੰ ਟਰੇ 'ਚ ਤਾੜਾਂਗੇ ਤੇ ਅੱਜ ਸਾਰੀਆਂ ਜੋੜੀਆਂ ਵਿਖਾ ਦਿੰਨੇ ਆਪਾਂ ਕੋਲੋਂ ਫੜ ਕੇ ਕਬੂਤਰ। ਜੀ 'ਚ ਬੈਠੀ ਆ ਕਬੂਤਰੀ, ਆ ਬੈਠੀ ਜੀ ਸਾਹਮਣੇ ਕੋ, ਸਾਡੇ ਸਾਹਮਣੇ ਕਬੂਤਰੀ ਬੈਠੀ ਹੈ, ਸਾਨੂੰ ਪਤਾ ਨਹੀਂ ਲੱਗਿਆ ਵੀ ਸ਼ਾਹ ਕੀ ਕਬੂਤਰੀ ਬੈਠੀ ਆ। ਹੁਣ ਲਿਆ ਕੇ ਲਿਆਉਣ ਲੱਗਿਆ ਜੀ ਦੂਜੀ ਜੋੜੀ। ਦੂਜੀ ਜੋੜੀ ਦਾ ਕਰੋ ਜੀ ਸ਼ੌਂਕ, ਸ਼ਾਹ ਅੱਖੀ ਕਬੂਤਰੀ ਤੇ ਰੱਤਾ ਕਬੂਤਰ ਜੀ, ਕਹਿੰਦੇ ਆ ਮੇਰਾ ਫੇਵਰੇਟ ਕਬੂਤਰ ਆ ਜੀ ਇੱਕ ਇਹ, ਤੇ ਇੱਕ ਆਹ ਕਬੂਤਰੀ। ਫੇਵਰੇਟ ਕਬੂਤਰੀ ਤਾਂ ਹੈ ਨਹੀਂ, ਕਿਉਂਕਿ ਬੱਚੇ ਕਢਾਉਣੇ ਆ ਇਹਨਾਂ ਦੇ, ਤਾਂ ਕਰਕੇ ਫਿਰ ਤੁਹਾਨੂੰ ਪਤਾ ਹੀ ਹੋਵੇ ਜਾਂ ਕੁਝ ਆਪਣੇ ਕੋਲੇ ਅਸਲਾ ਹੈਗਾ, ਉਹੋ ਜਿਹੇ ਬੱਚੇ ਕਢਾ ਲਈਏ। ਤੇ ਹੁਣ ਪਿੰਜਰੇ 'ਚ ਛੱਡ ਕੇ ਵਿਖਾਉਣੇ ਆ ਜੀ ਜੋੜੀ। ਮੁੜਕੋ ਮੁੜਕ ਹੋਏ ਪਏ ਆਪਾਂ। ਲਓ ਜੀ ਉਰੇ ਫੜਾਓ ਜੀ ਉਸਤਾਦ ਜੀ ਫੋਨ ਮੈਨੂੰ। ਹਾਂਜੀ ਚੋਬਰੋ, ਤੇ ਕੈਮਰਾਮੈਨ ਬਦਲ ਗਿਆ ਜੀ। ਆਹ ਜੋੜੀ ਹੈ ਜੀ ਰੱਤਾ ਕਬੂਤਰ ਤੇ ਸ਼ਾਹ ਅੱਖੀ ਕਬੂਤਰੀ ਜੀ। ਸ਼ੌਂਕ ਕਰ ਲਓ ਕਬੂਤਰ ਦੀ, ਖੜਨੀ ਖੁੜਨੀ ਚੈੱਕ ਕਰ ਲਓ ਤੇ ਕਬੂਤਰੀ ਦੀ ਚੈੱਕ ਕਰ ਲਓ ਬਾਈ, ਠੀਕ ਹੈ ਚੋਬਰੋ। ਤੇ ਇੱਕ ਆਹ ਜੋੜੀ ਦੇ ਆਪਾਂ ਬੱਚੇ ਲੈਣੇ ਆ ਕਬੂਤਰ ਦੇ। ਤੇ ਇੱਧਰੋਂ ਆਹ ਦੇਖੋ ਪੁੱਠੇ ਕੰਮ ਕਰਦਾ ਜੀ, ਇਹਨੂੰ ਗਾਲਾਂ ਕੱਢੋ ਜੀ, ਇਹਦੀ ਆਈਡੀ ਮੈਂਸ਼ਨ ਕਰ ਦਿੰਨਾ ਜੀ, ਅਮਨੀਤ ਗਿੱਲ, ਠੀਕ ਹੈ ਚੋਬਰੋ। ਤੇ ਆ ਇਹਨਾਂ ਦੇ ਬੱਚੇ ਕਢਾਉਣੇ ਆ ਜੀ ਆਪਾਂ। ਇਹਨਾਂ ਮੇਰੇ ਸਾਲੇ ਨੇ ਡਰਾ ਤੇ ਕਬੂਤਰ। ਕੀ ਦੁਖਦਾ ਓਏ, ਕਿਉਂ ਪੰਗੇ ਲਈ ਜਾਂਦਾ ਐਵੇਂ? ਮੇਰਾ ਸਾਲਾ ਇਹਨੂੰ ਡਰਾਈ ਜਾਂਦਾ, ਜੇ ਮੈਂ ਤੈਨੂੰ ਡਰਾਵਾਂ ਫਿਰ।
ਠੀਕ ਹੈ ਚੋਬਰੋ, ਆਹ ਜੋੜੀ ਸੀ ਆਪਣਾ ਭੈਣ ਚੋ ਸਰੂਰ ਹੀ ਤੋੜਤਾ ਇਹਨੇ। ਠੀਕ ਹੈ, ਤੇ ਆਹ ਜੋੜੀ ਸੀ, ਇਹਦੇ ਬੱਚੇ ਕਢਾਵਾਂਗੇ ਜੀ, ਕਿੰਨੇ ਕੁ ਵਾਰੀ ਦੱਸੀਏ। ਤੇ ਆਹ ਦੇਖੋ ਜੀ, ਆਈਡੀ ਮੈਂ ਮੈਂਸ਼ਨ ਕਰ ਦੂੰਗਾ, ਇਹਨੂੰ ਗਾਲਾਂ ਕੱਢਿਓ ਫੁੱਲ ਜੀ। ਆਹ ਆ ਉੱਤੇ ਆਣ ਕੇ ਸਹੀ ਤਰੀਕੇ ਨਾਲ ਕਬੂਤਰ ਫੜ ਕੇ ਉੱਤੇ ਆਣ ਕੇ ਵਿਖਾਉਣਾ ਜੀ। ਆਹ ਜੋੜੀ ਲੱਗੀ ਵੀ ਆ, ਸ਼ਾਹੀ ਕਬੂਤਰੀ ਦੇ ਖੱਟੀਆਂ ਦਾ ਕਬੂਤਰ ਜੀ ਉੱਤੇ। ਲਓ ਜੀ, ਕਹਿੰਦੇ ਕੌਣ ਆ ਗਿਆ ਜੀ? ਕਹਿੰਦੇ ਚੋਬਰ ਆ ਗਿਆ ਨਵੀਂ ਜੋੜੀ ਲੈ ਕੇ, ਇੱਕ ਹੋਰ ਇਹ ਜੋੜੀ ਲੱਗੀ ਆ ਜੀ। ਕਬੂਤਰੀ ਚੈੱਕ ਕਰ ਲਓ ਜੀ, ਸ਼ਾਖੀ ਕਬੂਤਰੀ ਜੀ, ਕਾਲੀ ਚਿੱਟੀ ਨੋਕ ਦੀ। ਤੇ ਆ ਚੈੱਕ ਕਰ ਲਓ ਕਬੂਤਰੀ, ਕਬੂਤਰ ਵੀ ਮਾੜਾ ਜੀ ਉਸਤਾਦ ਨਿਗਾਹ ਮਾਰ ਲਓ ਜੀ। ਇਹ ਜੋੜੀ ਲੱਗੀ ਵੀ ਆ, ਇਹਨਾਂ ਨੇ ਆਂਡੇ ਵੀ ਲਾ ਲਏ ਸੀ, ਬੱਚੇ ਨਹੀਂ ਨਿਕਲੇ, ਆਂਡੇ ਖਰਾਬ ਹੋ ਗਏ, ਉਹ ਸਵੇਰੇ ਸੁੱਟਾਂਗੇ ਆਪਾਂ ਨੈਕਸਟ ਬਲੌਗ ਦੇ ਵਿੱਚ ਜੀ। ਠੀਕ ਹੈ ਚੋਬਰੋ, ਹੁਣ ਪਿੰਜਰੇ 'ਚ ਛੱਡ ਕੇ ਵਿਖਾ ਦਿੰਨੇ ਆ। ਹਾਂਜੀ ਚੋਬਰੋ, ਆਹ ਜੋੜੀ ਆ ਜੀ। ਕਬੂਤਰ ਤਾਂ ਗੁੜਕਣ ਲੱਗ ਗਿਆ, ਪਹਿਲਾਂ ਗੁੜਕਣ ਲੱਗ ਗਿਆ ਸੀਗਾ ਤੇ ਪਿੰਜਰੇ ਦਾ ਖੜਕਾ ਹੋਇਆ, ਫਿਰ ਹਟ ਗਿਆ। ਠੀਕ ਹੈ ਚੋਬਰੋ, ਜੋੜੀ ਦੱਸੋ ਕਿਹੋ ਜਿਹੀ ਆ। ਮੇਰਾ ਸਾਲਾ ਉੱਤੇ ਆਣ ਕੇ ਮਸਤ ਗਿਆ, ਹਰਾਮੀ ਪੂਰਾ ਜੀ, ਇਹ ਪੂਰਾ ਤੀਵੀਂ ਬਾਜ ਜੀ, ਇਹ ਲੱਗ ਗਿਆ ਮਸਤ ਗਿਆ ਕਬੂਤਰੀ, ਕਬੂਤਰੀ ਨਹੀਂ ਮਸਤੀ। ਤੇ ਬਾਕੀ ਆ ਤੀਜੀ ਜੋੜੀ ਸੀ। ਠੀਕ ਹੈ ਚੋਬਰੋ, ਤੇ ਇੱਕ ਜੋੜੀ ਹੋਰ ਹੈ, ਉਹ ਜੋੜੀ ਆਂਡੇ ਨਹੀਂ ਲਾਉਂਦੀ ਯਾਰ, ਉਹ ਵੀ ਲੱਗੀ ਹੈ ਤੇ ਆ ਵੀ ਲੱਗੀ ਹੈ। ਤੇ ਬਾਕੀ ਆ ਪਿੰਜਰਾ ਜੀ ਇਹ ਸਵੇਰੇ ਲਾਵਾਂਗੇ ਆਪਾਂ। ਤੇ ਫਿਲਹਾਲ ਹੁਣ ਚੱਲਦੇ ਆ ਚੌਥੀ ਜੋੜੀ ਲੈ ਕੇ ਆ, ਜੋੜੀ ਉੱਤੇ ਰਹਿਣ ਦਿੰਨੇ ਆ ਜੀ, ਮਸਤ ਦੀ ਆ ਉਹਨਾਂ ਚਿਰ। ਜੋੜੀ ਲੈ ਕੇ ਆ ਰਿਹਾ ਜੀ ਚੋਬਰ ਉੱਤੇ, ਸ਼ੌਂਕ ਕਰਿਓ ਚੌਥੀ ਜੋੜੀ ਦਾ ਜੀ। ਇੱਕ ਮਿੰਟ ਖੁੱਡੇ ਦਾ ਗੇਟ ਲਾ ਲਾਂ ਜੀ, ਬਿੱਲੀ ਦਾ ਕੋਈ ਪਤਾ ਨਹੀਂ ਮੇਰੇ ਸਾਲੇ ਦਾ। ਆਓ ਵੀ ਚੋਬਰਾ ਚੌਥੀ ਜੋੜੀ ਲੈ ਕੇ ਆ ਗਏ ਜੀ। ਤੂੰ ਥੰਬਨੇਲ ਕੱਢ ਦੀ ਕੈਮਰਾਮੈਨ, ਤੇ ਆ ਸ਼ੌਂਕ ਕਰ ਲਓ ਚੌਥੀ ਜੋੜੀ ਦਾ। ਕਬੂਤਰੀ ਦਾ ਤੁਸੀਂ ਦੱਸਿਓ ਜੀ ਕਿੰਨਾ ਚੋਂ ਆ, ਕਿਹੜੀ ਆ ਜੀ। ਤੇ ਇਹ ਤਾਂ ਮੇਰਾ ਸਾਲਾ ਡੱਗ ਹੀ ਆ ਮੇਰੇ ਖਿਆਲ 'ਚ ਜੀ। ਤੇ ਉਹ ਐਡਾ ਡੱਗ ਵੀ ਹੈ ਨਹੀਂ ਜੀ, ਠੀਕ ਠਾਕ ਕਬੂਤਰ, ਐਵੇਂ ਚੌੜ ਕਰੀ ਜਾਂਦੇ ਜੀ, ਵਧੀਆ ਕਬੂਤਰ ਨੇ। ਤੇ ਆਹ ਜੋੜੀ ਜੀ ਪਿੰਜਰੇ 'ਚ ਛੱਡ ਕੇ ਵਿਖਾਉਣੇ ਆ, ਤੇ ਇਹਨਾਂ ਦੇ ਵੀ ਬੱਚੇ ਕਢਾਉਣੇ ਆ। ਜੋੜੀ ਲੱਗੀ ਵੀ ਆ, ਕਬੂਤਰੀ ਆਂਡੇ ਨਹੀਂ ਦਿੰਦੀ। ਤੇ ਮੈਂ ਹੁਣੇ ਹੁਣੇ ਮੇਰੇ ਦਿਮਾਗ 'ਚ ਨਿਊ ਆਈਡੀਆ ਆਇਆ ਵੀ ਆ ਕਿਸੇ ਨਾਲ ਐਕਸਚੇਂਜ ਕਰ ਲੈਨੇ ਆਪਣੇ ਸੱਜਣ ਮਿੱਤਰ ਨਾਲ। ਠੀਕ ਆ ਚੋਬਰੋ ਜੋੜੀ, ਤੇ ਬਾਕੀ ਵੇਖਦੇ ਆ ਕੀ ਬਣਦਾ, ਜੇ ਆਂਡੇ ਦੇਣ ਲੱਗ ਗਈ ਤੇ ਫਿਰ ਕਾਹਦੇ ਵਾਸਤੇ, ਕਿਉਂਕਿ ਆਪਾਂ ਨੂੰ ਇੰਨਾ ਪਤਾ ਨਹੀਂਗਾ, ਤੇ ਉਹ ਬਾਈ ਆਪਣਾ ਆਪੇ ਦਵਾਈ ਦਵਾਈ ਲਾ ਕੇ ਕਢਾ ਲੂ ਕਢੂ ਲੂਗਾ। ਠੀਕ ਹੈ ਚੋਬਰੋ, ਕਬੂਤਰੀ ਤਾਂ ਤੁਸੀਂ ਦੱਸਿਓ ਕਿੰਨਾ ਚੋਂ ਆ, ਤੇ ਛੱਡੀਏ ਪਿੰਜਰੇ 'ਚ। ਹਾਂਜੀ ਚੋਬਰੋ, ਤੇ ਆਹ ਜੋੜੀ ਸੀ। ਠੀਕ ਹੈ ਚੋਬਰੋ, ਚੈੱਕ ਕਰ ਲਓ ਕਬੂਤਰ ਔਰ ਰੱਤਾ ਕਬੂਤਰ ਆ ਜੀ। ਇੱਧਰ ਦੇਖੋ ਜੀ ਕੀ ਗੰਦ ਪਈ ਜਾਂਦਾ, ਕਲੀ ਸਿੱਟੀ ਜਾਂਦਾ ਅੰਦਰ। ਤੇ ਆਹ ਕਬੂਤਰੀ ਹੈ ਜੀ। ਠੀਕ ਆ, ਕਿਉਂ ਡਰਾਈ ਜਾਂਦਾ, ਕੀ ਕੀੜਾ ਓਏ, ਐਵੇਂ ਹੀ ਪੰਗੇ ਲਈ ਜਾਂਦਾ। ਲੈ ਇਹਨੂੰ ਗਾਲਾਂ ਕੱਢਿਓ ਜੀ। ਤੇ ਆਹ ਕਬੂਤਰੀ ਹੈ ਜੀ, ਤੇ ਆਹ ਰੱਤਾ ਕਬੂਤਰ ਹੈ ਜੀ। ਠੀਕ ਹੈ ਚੋਬਰੋ, ਤੇ ਦੱਸੋ ਕਿਵੇਂ ਦਾ ਜੀ।
ਉਹ ਵਿੱਚ ਵੜ ਕੇ ਵੀਡੀਓ ਬਣਾ
ਆ ਵਿੱਚ ਵੜ ਕੇ ਭੈਣ ਚੋਂ ਨਿਕਲਿਆ ਨਹੀਂ ਜਾਂਦਾ ਜੀ ਇਹਦੇ ਚੋਂ ਜੀ।
ਉਹ ਨਹੀਂ ਨਹੀਂ।
ਪੰਪ ਬਣਾ ਦਿੰਦੇ ਆ ਜੀ ਇਹਦੇ ਵਰਗੇ ਜੀ, ਨਹੀਂ ਵੜਨਾ ਜੀ ਮੈਂ ਖੁੱਡੇ 'ਚ। ਤੇ ਉਹ ਸਾਹਮਣੇ ਸੱਚ ਕੋਠੀ ਤੇ ਜੀ ਕੱਲ ਤੜਕੇ ਨਵਾਂ ਕਬੂਤਰ ਆਣ ਕੇ ਬੈਠਾ ਸੀ, ਤੇ ਉਦੋਂ ਮੈਂ ਸਕੂਲੇ ਜਾਂਦਾ ਪਿਆ ਜੀ, ਸਕੂਲੇ ਨਾ ਜਾਂਦਾ ਹੁੰਦਾ ਤੇ ਉਹ ਕਬੂਤਰ ਗਾਇਬ ਕਰ ਦੇਣਾ ਸੀ ਉੱਥੋਂ ਜੀ ਆਪਾਂ।
ਹੁਣ ਕਬੂਤਰਾਂ ਨੂੰ ਲਾ ਦਈਏ ਜੀ ਥੱਲੇ, ਜਿਹੜੇ ਅੱਜ ਪਿੰਜਰੇ 'ਚ ਰੱਖੇ ਆ। ਸ਼ਾਮ ਹੋ ਚੁੱਕੀ ਆ ਤੇ ਫਿਰ ਐਡਿਟ ਕਰਕੇ ਵਲੌਗ ਵੀ ਅਪਲੋਡ ਕਰ ਦਈਏ ਜੀ। ਹਾਂਜੀ ਚੋਬਰੋ, ਤੇ ਆ ਗਏ ਆਪਣੀ ਡਿਊਟੀ ਤੇ ਜੀ। ਕਹਿੰਦੇ ਕਿੱਥੇ ਆ ਗਏ ਜੀ? ਕਹਿੰਦੇ ਜਵਾਰ ਦੇ ਟੱਕ 'ਚ ਆ ਗਏ ਜੀ। ਇੱਧਰ ਬੱਕਰੀ ਜਵਾਰ ਖਾਈ ਜਾਂਦੀ ਹੈ ਜੀ, ਤੇ ਇੱਧਰ ਆਪਾਂ ਜਵਾਰ ਨੂੰ ਵੱਢਣਾ ਵੱਢਾਂਗੇ ਜੀ, ਤੇ ਫਿਰ ਦੋ ਪੈਸਿਆਂ ਦਾ ਕੰਮ ਕਰਾਂਗੇ ਜੀ। ਕੁਝ ਘਰੇ ਵੀ ਕੰਮ ਕਰਨਾ ਚਾਹੀਦਾ ਵੀ ਸਾਰਾ ਦਿਨ ਵਲੌਗ ਦੇ ਮੂੰਹ ਚੋਂ ਨਿਕਲ ਗਿਆ ਸੀ ਕੋਈ ਉਲਟ ਸ਼ਬਦ ਮੇਰੇ। ਠੀਕ ਹੈ ਚੁੱਪ ਰਹੋ, ਵੀ ਵਲੌਗ ਨਹੀਂ ਬਣਾਉਣਾ ਸਾਰੀ ਦਿਹਾੜੀ, ਕੰਮ ਹੋਰ ਵੀ ਬਥੇਰੇ ਹੁੰਦੇ ਕਰਨ ਵਾਲੇ ਆਫ ਕੈਮਰੇ 'ਚ, ਜਿਵੇਂ ਕਿ ਪੱਠੇ ਵੱਢਣੇ। ਹੁਣ ਰੋਜ਼ਾਨਾ ਤੁਹਾਨੂੰ ਮੈਂ ਪੱਠੇ ਵੱਢਣ ਦਾ ਵਿਖਾਵਾਂ, ਤੁਸੀਂ ਬੋਰ ਹੋ ਜਾਓਗੇ, ਤਾਂ ਕਰਕੇ ਬਸ ਆ ਲਾਸਟ ਡੇ ਸੀ ਪੱਠੇ ਵੱਢਣ ਦਾ।